shiromani akali dal ਦੇ ਜਿਹੜੇ ਹੁਣ ਤੱਕ ਲੀਡਰ ਰਹੇ, ਪ੍ਰਧਾਨ ਰਹੇ, ਜਿਨ੍ਹਾਂ ਨੇ ਅਗਵਾਈ ਕੀਤੀ, ਬਹੁਤ ਵੱਡੀਆਂ ਉਹਨਾਂ ਨੇ ਕੁਰਬਾਨੀਆਂ ਦੇ ਕੇ ਜੋ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕੀਤਾ। ਲੇਕਿਨ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਜੋ ਕੁਝ ਹੋਇਆ ਤੁਹਾਡੇ ਸਾਹਮਣੇ ਆ। ਗਲਤੀਆਂ ਹੋ ਜਾਂਦੀਆਂ ਕੰਮ ਕਰਦਿਆਂ ਤੋਂ, ਲੇਕਿਨ ਗਲਤੀਆਂ ਮੰਨਣੀਆਂ, ਸਮੇਂ ਸਿਰ ਮੰਨਣੀਆਂ, ਇਹ ਬੜੀਆਂ ਜ਼ਰੂਰੀ ਸੀਗੀਆਂ। ਸੋ ਸਮੁੱਚੀ ਸਿੱਖ ਕੌਮ ਦਾ ਜਿਹੜਾ ਮੋਹ ਭੰਗ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ, ਪਾਰਟੀ ਤੋਂ ਨਹੀਂ, ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ, ਲੇਕਿਨ ਨਾਰਾਜ਼ਗੀ ਲੀਡਰਸ਼ਿਪ ਤੋਂ ਆ। ਦੋ ਦਸੰਬਰ ਨੂੰ ਜੋ ਹੁਕਮਨਾਮਾ ਜੇ ਮੰਨ ਲਿਆ ਜਾਂਦਾ ਤਾਂ ਮੇਰਾ ਖਿਆਲ ਆ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਹੋਣ ਤੋਂ ਕੋਈ ਰੋਕ ਨਹੀਂ ਸਕਦਾ ਸੀ। ਅਸੀਂ ਕੋਸ਼ਿਸ਼ ਕੀਤੀ ਆ ਪਿਛਲੇ ਛੇ ਅੱਠ ਮਹੀਨਿਆਂ ਦੇ ਵਿੱਚ, ਹਰ ਬਿਆਨ ਦੇ ਵਿੱਚ ਸਾਡੀ ਸਾਡੀ ਕੋਸ਼ਿਸ਼ ਸੀ ਵੀ ਸਾਡਾ ਕੋਈ ਸਵਾਰਥ ਨਹੀਂ, ਅਸੀਂ ਸਿਰਫ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਮੰਨ ਰਹੇ ਹਾਂ, ਅਸੀਂ ਉਹਦੇ ਤੇ ਪਹਿਰਾ ਦੇ ਰਹੇ ਹਾਂ, ਉਹਨੂੰ ਇਨ ਬਿਨ ਲਾਗੂ ਕਰਨਾ ਅਸੀਂ ਚਾਹੁੰਦੇ ਹਾਂ। ਲੇਕਿਨ ਦੂਜੇ ਪਾਸੇ ਸਿਰਫ ਸਾਡੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਜਿਹੜਾ ਅਕਾਲ ਤਖਤ ਸਾਹਿਬ ਦੀ ਗੱਲ ਮੰਨੂਗਾ ਜਾਂ ਹੁਕਮਨਾਮਾ ਮੰਨੂਗਾ ਉਹਦੀ ਕਿਰਦਾਰ ਕੁਸ਼ੀ ਕੀਤੀ ਜਾਊਗੀ। ਤੁਹਾਨੂੰ ਪਤਾ ਕਿ ਜਦੋਂ ਅਬਾਈ ਦੇ ਵਿੱਚ ਜੋ ਵੀ ਹਾਲਾਤ ਰਹੇ, ਮਾਲਵੇ ਦੇ ਵਿੱਚੋਂ ਇੱਕੋ ਹੀ ਸੀਟ ਆਪਾਂ ਜਿੱਤੀ ਦਾਖਾ, ਵੀ ਗੁਰੂ ਸਾਹਿਬ ਦੀ ਮਿਹਰ ਤੁਹਾਡੇ ਸਹਿਯੋਗ ਦੇ ਸਦਕਾ। ਆਪਾਂ ਇਸ ਯੋਗ ਨਹੀਂ, ਲੇਕਿਨ ਗੁਰੂ ਸਾਹਿਬ ਦੀ ਕਿਰਪਾ ਹੋਈ, ਵੱਡੀ ਹਾਰ ਹੋਈ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਇੱਕ ਝੁੰਦਾ ਕਮੇਟੀ ਬਣੀ। ਉਸ ਝੁੰਦਾ ਕਮੇਟੀ ਇਕਬਾਲ ਸਿੰਘ ਝੁੰਦਾ ਪ੍ਰਧਾਨ ਸੀ, ਅਸੀਂ ਸਾਰੇ ਮੈਂਬਰ ਸੀ। ਉਹ ਕਿਹਨੇ ਬਣਾਈ? ਸਰ ਸੁਖਬੀਰ ਸਿੰਘ ਬਾਦਲ ਜੀ ਨੇ, ਕਿ ਤੁਸੀਂ ਹਾਰ ਦੇ ਕਾਰਨਾਂ ਦਾ ਪਤਾ ਕਰੋ। ਤੇ ਅਸੀਂ ਸਾਰੇ ਪੰਜਾਬ ਦੇ ਵਿੱਚ ਗਏ, ਵਰਕਰਾਂ ਨੂੰ ਮਿਲੇ, ਕੁੰਡੀ ਲਾ ਕੇ ਵਰਕਰਾਂ ਨਾਲ ਗੱਲ ਕੀਤੀ, ਨਾ ਕੋਈ ਮੀਡੀਆ ਅੰਦਰ ਆਉਣ ਦਿੱਤਾ। ਤੇ ਅਸੀਂ ਜੋ ਸਾਨੂੰ ਰਿਪੋਰਟ ਮਿਲੀ ਤਾਂ ਅਸੀਂ ਉਹ ਰਿਪੋਰਟ, ਹਾਲਾਂਕਿ ਬੜਾ ਦਬਾਅ ਸੀਗਾ ਵੀ ਉਹ ਗੱਲਾਂ ਲਿਖਣੀਆਂ ਨਹੀਂ, ਲੇਕਿਨ ਫਿਰ ਵੀ ਅਸੀਂ ਜਿੰਨਾ ਵੀ ਹੋ ਸਕਦਾ ਉਸ ਦਬਾਅ ਦੇ ਬਾਵਜੂਦ ਸੱਚਾਈ ਲਿਖਣ ਦੀ ਕੋਸ਼ਿਸ਼ ਕੀਤੀ। ਜੇ ਉਹ ਰਿਪੋਰਟ ਮੰਨ ਲਈ ਜਾਂਦੀ ਤਾਂ ਪਾਰਲੀਮੈਂਟ ਦੇ ਵਿੱਚ ਹਸ਼ਰ ਨਹੀਂ ਹੋਣਾ ਸੀਗਾ ਕਿ ਸਾਡੀਆਂ ਦਸ ਗਿਆਰਾਂ ਸੀਟਾਂ ਤੇ ਜ਼ਮਾਨਤਾਂ ਜ਼ਬਤ ਹੁੰਦੀਆਂ। ਸੋ ਨਹੀਂ ਮੰਨਿਆ ਗਿਆ। ਉਸ ਤੋਂ ਬਾਅਦ ਅਕਾਲ ਤਖਤ ਤੇ ਫਿਰ ਜਾ ਕੇ ਨਹੀਂ ਮੰਨਿਆ ਗਿਆ। ਸੋ ਇਸ ਲਈ ਦੇਖੋ, ਜਦੋਂ ਝੁੰਦਾ ਕਮੇਟੀ ਦੀ ਗੱਲ ਨਹੀਂ ਮੰਨੀ ਗਈ ਤਾਂ ਉਸ ਤੋਂ ਬਾਅਦ ਮੈਂ ਫੈਸਲਾ ਕਰ ਲਿਆ ਸੀ ਕਿ ਆਪਾਂ ਘਰ ਬੈਠੇ ਆ, ਨਾ ਕਿਸੇ ਪਾਸੇ ਜਾਣਾ, ਨਾ ਆਪਾਂ ਨੂੰ ਕਿਸੇ ਅਹੁਦੇ ਦਾ ਲਾਲਚ ਆ, ਨਾ ਪਾਰਟੀ ਦੇ ਅਗੇਂਸਟ ਜਾਣਾ, ਨਾ ਕਿਸੇ ਹੋਰ ਪਾਸੇ ਜਾਣਾ। ਇਹ ਪੱਕਾ ਮਨ ਸੀ, ਤੁਹਾਡੇ ਵਰਕਰਾਂ ਨਾਲ ਵੀ ਵਿਚਾਰ ਹੁੰਦੇ ਰਹਿੰਦੇ ਸੀ ਵੀ ਲੇਕਿਨ ਨਿਸ਼ਕਾਮ ਤੇ ਨਿਸਵਾਰਥ ਪੰਥ ਦੀ, ਪੰਜਾਬ ਦੀ, ਲੋਕਾਂ ਦੀ ਸੇਵਾ ਕਰਾਂਗੇ। ਲੇਕਿਨ ਪਤਾ ਹੀ ਨਹੀਂ ਸੀ ਕਿ ਇਹ ਹੁਕਮਨਾਮਾ ਜਾਰੀ ਹੋਣਾ ਤੇ ਸਾਨੂੰ ਫੇਰ ਉੱਠ ਕੇ ਉਸ ਛੇਵੇਂ ਪਾਤਸ਼ਾਹ ਦੇ ਉਸ ਤਖਤ ਤੋਂ ਜੋ ਆਦੇਸ਼ ਆਉਣਾ ਉਹ ਸਾਨੂੰ ਮੰਨਣਾ ਪੈਣਾ, ਜਿਹੜਾ ਸਾਡਾ ਇੱਕ ਫਰਜ਼ ਹੈਗਾ। ਸੋ ਇਸ ਲਈ ਮੇਰਾ ਕੋਈ ਸਵਾਰਥ ਨਹੀਂ, ਕਿਸੇ ਅਹੁਦੇ ਦੀ ਲਾਲਸਾ ਨਹੀਂ। ਆ ਹੁਣ ਪ੍ਰਧਾਨਗੀ ਦੀ ਗੱਲ ਚੱਲ ਰਹੀ ਸੀ, ਮੈਂ ਸਭ ਤੋਂ ਪਹਿਲਾਂ ਕਿਹਾ ਕਿ ਮੇਰਾ ਨਾਂ ਨਾ ਵਿਚਾਰਿਆ ਜਾਵੇ, ਕਿਉਂਕਿ ਮੈਂ ਸਿਰਫ ਤਿਆਗ ਦੇ ਮੁੱਦੇ ਨੂੰ ਲੈ ਕੇ ਚੱਲੇ ਆ। ਜਦੋਂ ਲੜਾਈ ਸ਼ੁਰੂ ਕੀਤੀ ਆ, ਤਿਆਗ ਲਈ ਸ਼ੁਰੂ ਕੀਤੀ ਆ। ਸੋ ਇਸ ਲਈ ਇਸ ਅਹੁਦੇ ਲਈ ਮੈਂ ਆਪਣੇ ਆਪ ਨੂੰ ਨਾ ਯੋਗ ਸਮਝਦਾ। shiromani akali dal ਦਾ ਪ੍ਰਧਾਨ ਇੱਕ ਗੁਰਸਿੱਖ ਅੰਮ੍ਰਿਤਧਾਰੀ ਨਿਤਨੇਮੀ, ਜਿਸ ਨੂੰ ਸਿੱਖ ਕੌਮ ਦੇ ਬਾਰੇ, ਸਿੱਖ ਇਤਿਹਾਸ ਦੇ ਬਾਰੇ, ਸਾਡੀਆਂ ਪਰੰਪਰਾਵਾਂ ਦੇ ਬਾਰੇ, ਸਾਡੇ ਸਿਧਾਂਤਾਂ ਦੇ ਬਾਰੇ ਜਿਹਨੂੰ ਪੂਰਨ ਜਾਣਕਾਰੀ ਹੋਵੇ, ਉਸ ਤਰ੍ਹਾਂ ਦਾ ਵਿਅਕਤੀ ਆ ਜਿਹੜਾ ਉਹ shiromani akali dal ਦਾ ਪ੍ਰਧਾਨ ਹੋਣਾ ਚਾਹੀਦਾ। ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਹੋਰ ਤਖਤਾਂ ਦੇ ਜਥੇਦਾਰ ਨੇ, ਐਸਜੀਪੀਸੀ ਦਾ ਪ੍ਰਧਾਨ ਅਸੀਂ ਚੁਣਦੇ ਹਾਂ। ਸੋ ਇਸ ਲੈਵਲ ਦਾ ਰੁਤਬਾ shiromani akali dal ਦੇ ਪ੍ਰਧਾਨ ਦਾ। ਲੇਕਿਨ ਅਸੀਂ ਨਿਸ਼ਕਾਮ ਬਿਨਾਂ ਅਹੁਦੇ ਤੋਂ ਜਿੱਥੇ ਵੀ ਤੁਸੀਂ ਡਿਊਟੀ ਲਾਵੋਗੇ ਪੰਥ ਦੀ ਚੜ੍ਹਦੀ ਕਲਾ ਦੇ ਲਈ, ਪੰਥ ਦੀ ਏਕਤਾ ਦੇ ਲਈ, ਜਿੰਨੀਆਂ ਵੀ ਸਾਡੀਆਂ ਵੱਖ-ਵੱਖ ਧਿਰਾਂ ਨੇ, ਜਿਹੜੀਆਂ ਪੰਥਕ ਜਥੇਬੰਦੀਆਂ ਨੇ, ਵੱਖ-ਵੱਖ ਜਿਹੜੀਆਂ ਪਾਰਟੀਆਂ ਬਣੀਆਂ ਨੇ, ਉਹਨਾਂ ਨੂੰ ਇਕਜੁੱਟ ਕਰਨ ਦੇ ਲਈ ਅਸੀਂ ਕੋਸ਼ਿਸ਼ਾਂ ਕੀਤੀਆਂ ਨੇ, ਬੜੀਆਂ ਮੀਟਿੰਗਾਂ ਕੀਤੀਆਂ ਨੇ ਤੇ ਸਾਨੂੰ ਬਹੁਤ ਵੱਡਾ ਸਹਿਯੋਗ ਵੀ ਮਿਲ ਰਿਹਾ। ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ ਗਈ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੀ, ਤਕਰੀਬਨ ਲੰਬਾ ਸਮਾਂ ਹੋ ਗਿਆ, ਗਿਆਰਾਂ ਦੇ ਵਿੱਚ ਚੋਣਾਂ ਹੋਈਆਂ ਸੀ, ਚੌਦਾਂ ਸਾਲ ਹੋ ਗਏ ਨੇ, ਪੰਜ ਸਾਲ ਬਾਅਦ ਚੋਣਾਂ ਹੋਣੀਆਂ ਬਣਦੀਆਂ ਨੇ। ਸੋ ਇਹਦੇ ਲਈ ਜਿਸ ਦਿਨ ਇਹ ਗਿਆਰਾਂ ਤਰੀਕ ਨੂੰ ਜਥੇਬੰਦੀ ਚੁਣੀ ਜਾਂਦੀ ਆ, ਸੋ ਇਸ ਜਥੇਬੰਦੀ ਦਾ ਏਜੰਡਾ ਹੋਊਗਾ ਕਿ ਐਸਜੀਪੀਸੀ ਦੀਆਂ ਚੋਣਾਂ ਕਰਾਉਣੀਆਂ। ਉਹਦੇ ਲਈ ਜੋ ਵੀ ਲੜਾਈ ਲੜਨੀ ਪਈ, ਸੰਘਰਸ਼ ਕਰਨਾ ਪਿਆ, ਕਿਉਂਕਿ ਅਸਲੀ ਜਿਹੜੀ ਜਥੇਬੰਦੀ ਆ, ਅਸਲੀ ਅਕਾਲੀ ਦਲ ਆ ਜਿਹੜਾ, ਉਹ ਐਸਜੀਪੀਸੀ ਦੀਆਂ ਚੋਣਾਂ ਤੋਂ ਬਾਅਦ ਪੰਥ ਨੇ ਚੁਣਨਾ ਵਾ। ਤੁਸੀਂ ਲੋਕਾਂ ਨੇ ਚੋਣ ਕਰਨੀ ਆ ਕਿ ਹੁਣ ਕਿਹੜੀ ਸਾਡੀ ਲੀਡਰਸ਼ਿਪ ਆ ਤੇ ਕਿਹੜੀ ਸਾਡੀ ਪਾਰਟੀ ਆ, ਕਿਹੜਾ ਅਸਲੀ shiromani akali dal ਆ ਜਿਹੜਾ ਕਿ ਉਹ, ਕਿਉਂਕਿ ਉਹਦੇ ਵਿੱਚ ਸਮੁੱਚੇ ਸਿੱਖ ਕੌਮ ਦੀਆਂ ਵੋਟਾਂ ਨੇ ਤੇ ਤੁਸੀਂ ਲੋਕਾਂ ਨੇ ਆਪਣੇ ਜਿਹੜੇ ਆਗੂ ਚੁਣਨੇ ਨੇ। ਤੇ ਮੇਰੀ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ ਕਿ ਉਹਦੇ ਵਿੱਚ ਯੋਗ ਆਗੂ ਨੇ ਜਿਹੜੇ ਜਿਹੜੇ ਡਿਜ਼ਰਵ ਕਰਦੇ ਹੋਣ, ਜਿਹੜੇ ਧਾਰਮਿਕ ਸੋਚ ਵਾਲੇ ਹੋਣ, ਜਿਨ੍ਹਾਂ ਦਾ ਚੰਗਾ ਕਿਰਦਾਰ ਹੋਵੇ, ਚੰਗੀ ਸੋਚ ਵਾਲੇ, ਉਸ ਤਰ੍ਹਾਂ ਦੇ ਜਿਹੜੇ ਚਿਹਰੇ ਜੇ ਅੱਗੇ ਲੈ ਕੇ ਆਂਦੇ ਜਾਣ, ਕਿਉਂਕਿ ਸਾਡੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਧਾਨ ਸਭਾ ਨਾਲੋਂ ਕਿਤੇ ਜ਼ਿਆਦਾ ਜ਼ਰੂਰੀ ਆ। ਉਸ ਦੀ ਚੋਣ ਦੀ ਸਾਡੇ ਲਈ ਬਹੁਤ ਜ਼ਿਆਦਾ ਅਹਿਮੀਅਤ ਆ। ਸੋ ਇਸ ਲਈ ਬੜੀ ਵੱਡੀ ਜ਼ਿੰਮੇਵਾਰੀ ਆ ਸਮੁੱਚੀ ਸਿੱਖ ਕੌਮ ਦੇ ਮੋਢਿਆਂ ਤੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਆਉਂਦੀਆਂ ਨੇ, ਉਹਦੇ ਵਿੱਚ ਚੰਗੇ ਚਿਹਰੇ ਚੁਣ ਕੇ ਐਸਜੀਪੀਸੀ ਦੇ ਭੇਜੇ ਜਾਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਚਿਹਰੇ ਸਾਡੀ ਸਿੱਖ ਕੌਮ ਦੀ ਧਾਰਮਿਕ ਖੇਤਰ ਦੇ ਵਿੱਚ ਸਹੀ ਢੰਗ ਦੇ ਨਾਲ ਜਿਹੜੀ ਉਹ ਅਗਵਾਈ ਕਰਨ। ਸੋ ਉਹਦੇ ਲਈ ਸਾਡੀ ਕੋਸ਼ਿਸ਼ ਆ ਕਿ ਅਸੀਂ ਸਾਰੀਆਂ ਹੀ ਪੰਥਕ ਜਥੇਬੰਦੀਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਬਾਕੀ ਦੂਸਰਾ ਜਿਹੜਾ ਬੜਾ ਅੱਜ ਦੇ ਸਮੇਂ ਦੇ ਵਿੱਚ ਚਿੰਤਾ ਦਾ ਵਿਸ਼ਾ ਸਾਡੇ ਸਾਰਿਆਂ ਲਈ ਕਿ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਬਣੀ ਆ, ਉਹਦੇ ਵੱਲੋਂ ਇੱਕ ਲੈਂਡ ਪੂਲਿੰਗ ਦੀ ਜਿਹੜੀ ਪਾਲਿਸੀ ਲਿਆਂਦੀ ਗਈ ਆ, ਜਿਹਦੇ ਵਿੱਚ ਸੱਤਰ ਹਜ਼ਾਰ ਦੇ ਕਰੀਬ ਸੱਤਰ ਹਜ਼ਾਰ ਏਕੜ ਦੇ ਕਰੀਬ ਜ਼ਮੀਨ ਸਮੁੱਚੇ ਪੰਜਾਬ ਦੇ ਵਿੱਚੋਂ ਜਿਹੜੀ ਅਕਵਾਇਰ ਕਰਨ ਦਾ ਟੀਚਾ, ਜੋ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਉਜਾੜਾ ਜਿਹੜਾ ਸਾਡਾ ਪੰਜਾਬ ਦਾ ਕਿਸਾਨੀ ਦਾ, ਜਿਹਦੇ ਨਾਲ ਕਿਉਂਕਿ ਪੰਜਾਬ ਸਾਡਾ ਖੇਤੀ ਪ੍ਰਧਾਨ ਸੂਬਾ, ਇਹ ਪੰਜਾਬ ਜਿਹਦੀ ਧਰਤੀ ਬੜੀ ਉਪਜਾਊ ਧਰਤੀ ਆ, ਸੋ ਇਹ ਸਮੁੱਚੇ ਦੇਸ਼ ਦੇ ਲੋਕਾਂ ਦਾ ਢਿੱਡ ਭਰਨ ਦੇ ਵਿੱਚ ਪੰਜਾਬ ਨੇ ਬਹੁਤ ਵੱਡਾ ਯੋਗਦਾਨ ਪਾਇਆ। ਪੰਜਾਬ ਦੇ ਵਿੱਚ ਚਾਹੇ ਹਰੀ ਕ੍ਰਾਂਤੀ ਆਈ ਆ, ਉਹਦੇ ਵਿੱਚ ਵੀ ਦੇਸ਼ ਦੇ ਵਿੱਚ ਜਿਹੜੀ ਹਰੀ ਕ੍ਰਾਂਤੀ ਆਈ ਆ, ਉਹਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਰਿਹਾ। ਸੋ ਇਸ ਲਈ ਜਿਹਦੇ ਵਿੱਚ ਜਿਹੜੀ ਇਹ ਜ਼ਮੀਨ ਆ ਰਹੀ ਆ, ਉਹਦੇ ਵਿੱਚ ਸਭ ਤੋਂ ਵੱਧ ਹਿੱਸਾ ਜਿਹੜਾ ਸਾਡਾ ਹਲਕਾ ਦਾਖਾ ਤੇ ਹਲਕਾ ਗਿੱਲ, ਜਿਹਦੇ ਸਾਰੇ ਤੁਸੀਂ ਅੱਜ ਪੀੜਤ ਇੱਥੇ ਕਿਸਾਨ ਬੈਠੇ ਹੋ, ਸੋ ਸਾਰਿਆਂ ਦੀ ਜ਼ਮੀਨ ਜਿਹੜੀ ਇਹਦੇ ਵਿੱਚ ਆਉਂਦੀ ਆ। ਸੋ ਅਸੀਂ ਕੋਸ਼ਿਸ਼ ਕੀਤੀ ਆ ਵਿਧਾਨ ਸਭਾ ਦੇ ਵਿੱਚ ਵੀ, ਮੈਂ ਉੱਥੇ ਵੀ ਇਸ ਦਾ ਵਿਰੋਧ ਕੀਤਾ ਤੇ ਸਰਕਾਰ ਨੂੰ ਕਿਹਾ ਕਿ ਇਹ ਤੁਸੀਂ ਵਾਪਸ ਲਓ, ਇਹ ਤੁਹਾਡੀ ਇਹ ਕਿਸੇ ਹਾਲਤ ਦੇ ਵਿੱਚ ਵੀ ਤੁਹਾਨੂੰ ਲੋਕਾਂ ਨੇ ਜ਼ਮੀਨਾਂ ਦੇਣੀਆਂ ਨਹੀਂ। ਇਹ ਬਹੁਤ ਵੱਡਾ ਉਜਾੜਾ ਵਾ ਕਿਸਾਨਾਂ ਦਾ, ਕਿਉਂਕਿ ਜ਼ਮੀਨ ਕਿਸਾਨ ਕਦੋਂ ਵੇਚਦਾ ਵਾ? ਜਦੋਂ ਉਹਦੀ ਕੋਈ ਮਜਬੂਰੀ, ਉਹਨੂੰ ਲੱਗਦਾ ਕਿ ਮੇਰੇ ਤੇ ਕਰਜ਼ਾ ਜ਼ਿਆਦਾ ਚੜ੍ਹ ਗਿਆ ਜਾਂ ਮੇਰਾ ਇੱਕ ਕਿੱਲਾ ਵੇਚ ਕੇ ਅਗਾਂਹ ਪੰਜ ਕਿੱਲੇ ਜਾਂ ਸੱਤ ਅੱਠ ਕਿੱਲੇ ਬਣਦੇ ਨੇ, ਪਲਾਟ ਲੈਣ ਲਈ ਕਿਸੇ ਨੇ ਤੁਹਾਨੂੰ ਜ਼ਮੀਨ ਦੇਣੀ ਨਹੀਂ। ਸੋ ਇਸ ਲਈ ਲੰਬੇ ਸਮੇਂ ਤੋਂ ਪਿਛਲੇ ਜਦੋਂ ਤੋਂ ਇਹ ਐਲਾਨ ਹੋਇਆ ਉਦੋਂ ਤੋਂ ਹੀ ਜਿਹੜਾ ਸੰਘਰਸ਼ ਵਿੱਢਿਆ ਗਿਆ ਸਾਰੇ ਪੀੜਤ ਕਿਸਾਨਾਂ ਵੱਲੋਂ, ਕਿਉਂਕਿ ਕਿਸਾਨਾਂ ਵੱਲੋਂ ਇੱਕ ਪੀੜਤ ਜਿਹੜੀ ਕਮੇਟੀ ਵੀ ਬਣਾਈ ਗਈ ਆ, ਉਹਦੇ ਨਾਲ ਹੀ ਕਿਸਾਨ ਜਥੇਬੰਦੀਆਂ ਵੱਲੋਂ ਵੀ ਜਿਹੜਾ ਇਹਦੇ ਵਿੱਚ ਪੂਰਾ ਡਟ ਕੇ ਸਹਿਯੋਗ ਤੇ ਅਗਵਾਈ ਕੀਤੀ ਜਾ ਰਹੀ ਆ ਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੀ ਇਹਦੇ ਵਿੱਚ ਲੜਾਈ ਲੜ ਰਹੀਆਂ ਨੇ। ਸੋ ਇਸ ਲਈ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਕਿਸਾਨੀ ਨੂੰ ਬਚਾਉਣ ਦੇ ਲਈ, ਸਾਡੀਆਂ ਇਹਨਾਂ ਉਪਜਾਊ ਜ਼ਮੀਨਾਂ ਨੂੰ ਬਚਾਉਣ ਦੇ ਲਈ ਅਸੀਂ ਸਾਰੇ ਇਕਜੁੱਟ ਹੋ ਕੇ ਜੋ ਵੀ ਸਾਨੂੰ ਪ੍ਰੋਗਰਾਮ ਮਿਲਦਾ, ਚਾਹੇ ਕਿਸੇ ਵੀ ਜਥੇਬੰਦੀ ਵੱਲੋਂ ਮਿਲਦਾ, ਤਾਂ ਅਸੀਂ ਉਸ ਪ੍ਰੋਗਰਾਮ ਨੂੰ ਕਾਮਯਾਬ ਕਰਨ ਦੇ ਲਈ ਪੂਰਾ ਜ਼ੋਰ ਲਾਈਏ। ਇਹ ਨਹੀਂ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਆਈਆਂ ਉਹੀ, ਇਹ ਜ਼ਿੰਮੇਵਾਰੀ ਸਾਰੇ ਹੀ ਪੰਜਾਬ ਵਾਸੀਆਂ ਦੀ ਬਣਦੀ ਆ ਕਿ ਅਸੀਂ ਇਸ ਧੱਕੇਸ਼ਾਹੀ ਦੇ ਖਿਲਾਫ ਅਸੀਂ ਡਟ ਕੇ ਅਸੀਂ ਸਰਕਾਰ ਦੇ ਖਿਲਾਫ ਲੜੀਏ, ਤਾਂ ਜੋ ਸਰਕਾਰ ਨੂੰ ਇਹ ਜਿਹੜੀ ਲੈਂਡ ਪੂਲਿੰਗ ਦੀ ਪਾਲਿਸੀ ਆ ਇਹ ਵਾਪਸ ਲੈਣ ਦੇ ਲਈ ਇਹਨਾਂ ਨੂੰ ਮਜਬੂਰ ਹੋਣਾ ਪਵੇ। ਕਿਉਂਕਿ ਜਿੱਥੇ ਕਿਸਾਨੀ ਦਾ ਉਜਾੜਾ, ਉਹਦੇ ਨਾਲ ਨਾਲ ਹੀ ਸਾਡਾ ਜਿਹੜਾ ਡੇਅਰੀ ਦਾ ਕਿੱਤਾ, ਜਿਹੜਾ ਇਹਨੂੰ ਸਹਾਇਕ ਧੰਦਾ ਕਹਿੰਦੇ ਆ, ਉਹ ਵੀ ਸਾਡਾ ਖੇਤੀ ਨਾਲ ਜੁੜਿਆ ਹੋਇਆ। ਛੋਟੇ ਜ਼ਿਮੀਂਦਾਰ ਨੇ ਚਾਹੇ ਵੱਡੇ ਕਿਸਾਨ ਨੇ, ਸਾਰਿਆਂ ਦੇ ਪਸ਼ੂ ਰੱਖੇ ਨੇ, ਡੇਅਰੀ ਦਾ ਕੰਮ ਕਰਦੇ ਨੇ। ਸੋ ਜੇ ਜ਼ਮੀਨਾਂ ਐਕਵਾਇਰ ਹੋ ਗਈਆਂ, ਉਹ ਕਿੱਥੇ ਡੇਅਰੀ ਕਿਵੇਂ ਚੱਲੂਗੀ? ਕਿੱਡੇ ਕਿੱਡੇ ਸਾਡੇ ਜਿਹੜੇ ਮਸ਼ੀਨਰੀ ਸਾਡੀ ਲੱਖਾਂ ਕਰੋੜਾਂ ਦੀ ਮਸ਼ੀਨਰੀ ਜਿਹੜੀ ਸਾਡੇ ਹਰੇਕ ਕਿਸਾਨ ਦੇ ਜ਼ਿਮੀਂਦਾਰ ਦੇ ਘਰੇ ਖੜੀ ਆ, ਚਾਹੇ ਕੋਈ ਛੋਟਾ ਜ਼ਿਮੀਂਦਾਰ, ਚਾਹੇ ਵੱਡਾ, ਛੋਟਾ ਚਾਹੇ ਠੇਕੇ ਤੇ ਲੈ ਕੇ ਖੇਤੀ ਕਰਦਾ। ਸੋ ਇਸ ਲਈ ਬਹੁਤ ਵੱਡਾ ਸਾਡਾ ਜਿਹੜਾ ਇਹ ਉਜਾੜਾ ਵਾ, ਬਹੁਤ ਵੱਡਾ ਸਾਡਾ ਨੁਕਸਾਨ ਆ। ਬੇਸ਼ੱਕ ਅੱਜ ਹਾਈ ਕੋਰਟ ਦੇ ਵਿੱਚ ਵੀ ਜਿਹੜੀ ਅੱਜ ਇਹਦੇ ਇਹ ਤੇ ਫੈਸਲਾ ਹੋਣਾ, ਸ਼ਾਇਦ ਹਾਈ ਕੋਰਟ ਵੀ ਇਹਦੇ ਵਿੱਚ ਸਾਨੂੰ ਵੱਡੀ ਰਿਲੀਫ ਦੇ ਸਕਦਾ ਹੈ ਤੇ ਸਟੇ ਕਰ ਸਕਦਾ। ਲੇਕਿਨ ਜਿਸ ਤਰ੍ਹਾਂ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਤੁਸੀਂ ਸਾਰਿਆਂ ਨੇ ਕਿਸਾਨ ਜਥੇਬੰਦੀਆਂ ਦੀ ਅਗਵਾਈ ਦੇ ਵਿੱਚ ਸਾਰੇ ਕਿਸਾਨਾਂ ਨੇ, ਮਜ਼ਦੂਰਾਂ ਨੇ, ਆੜ੍ਹਤੀਆਂ ਨੇ, ਹਰ ਵਰਗ ਨੇ, ਕਿਉਂਕਿ ਜਿਹੜੀ ਪੰਜਾਬ ਦੀ ਖੁਸ਼ਹਾਲੀ ਆ ਉਹ ਕਿਸਾਨੀ ਨਾਲ ਆ। ਜੇ ਕਿਸਾਨ ਖੁਸ਼ਹਾਲ ਆ ਤਾਂ ਹਰ ਵਰਗ ਖੁਸ਼ਹਾਲ।